ਤੇ ਪਤੰਗ ਉੱਡਦੇ ਸੀਗੇ ਜੀ, ਇਹਨਾਂ ਨੂੰ ਇਕੱਠਾ ਕਰਦੇ ਫਿਰਦੇ ਖੇਤਾਂ 'ਚ ਆਪਣੇ ਨਜ਼ਦੀਕ।
ਹੂੰ।
ਤੇ ਜੀ ਇਹਨਾਂ ਨੂੰ ਕੁੱਤੇ ਨੇ ਹਮਲਾ ਕਰਤਾ ਪਿੰਡ 'ਚ ਅਵਾਰਾ ਕੁੱਤਿਆਂ ਨੇ।
ਜੀ।
ਤੇ ਜਦੋਂ ਪਿੰਡ ਵਾਸੀ ਇਕੱਠੇ ਹੋਏ ਤੇ ਉਦੋਂ ਵਿਚਾਰੇ ਨੂੰ ਨੋਚ-ਨੋਚ ਕੇ ਖਾ ਗਏ ਸੀਗੇ। ਤੇ ਬੇਟਾ ਸੀਗਾ ਜੀ ਇਹ, ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀਗਾ।
ਜੀ।
ਜੀ ਪਿੰਡ 'ਚ ਕਾਫੀ ਅਵਾਰਾ ਕੁੱਤੇ ਨੇ।
ਜੀ।
ਤੇ ਬੇਟਾ ਸੀਗਾ ਜੀ ਇਹ, ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀਗਾ।
ਜੀ।
ਤੇ ਪਤੰਗ ਉੱਡਦੇ ਸੀਗੇ ਜੀ, ਇਹਨਾਂ ਨੂੰ ਇਕੱਠਾ ਕਰਦੇ ਫਿਰਦੇ ਖੇਤਾਂ 'ਚ ਆਪਣੇ ਨਜ਼ਦੀਕ।
ਹੂੰ।
ਤੇ ਜੀ ਇਹਨਾਂ ਨੂੰ ਕੁੱਤੇ ਨੇ ਹਮਲਾ ਕਰਤਾ ਪਿੰਡ 'ਚ ਅਵਾਰਾ ਕੁੱਤਿਆਂ ਨੇ।
ਜੀ।
ਤੇ ਜਦੋਂ ਪਿੰਡ ਵਾਸੀ ਇਕੱਠੇ ਹੋਏ ਤੇ ਉਦੋਂ ਵਿਚਾਰੇ ਨੂੰ ਨੋਚ-ਨੋਚ ਕੇ ਖਾ ਗਏ ਸੀਗੇ। ਨਹੀਂ, ਸਰਕਾਰ ਨੂੰ ਬਿਲਕੁਲ ਕਰਾਂਗੇ ਜੀ। ਤੇ ਜਦੋਂ ਰਜਿੰਦਰਾ ਹਸਪੀਟਲ ਲੈ ਕੇ ਗਏ ਤੇ ਕੋਈ ਡਾਕਟਰਾਂ ਨੇ ਮਾਲੀ ਮਦਦ ਨਹੀਂ ਦਿੱਤੀ ਉਹਨੂੰ।
ਹੂੰ। ਜੀ।
ਤੇ ਕਹਿਣ ਜੀ ਹੱਡੀਆਂ ਉਹ 'ਚ ਲੈ ਜਾਓ, ਤੇ ਕੋਈ ਕੁਛ ਕਹਿ ਦਿਆ ਕਰੇ ਇੱਧਰ ਲੈ ਜਾਓ, ਤੇ ਉੱਥੇ ਘੰਟਾ ਦੋ ਘੰਟੇ ਬਰਬਾਦ ਕੀਤੇ ਜੀ।
ਨਹੀਂ ਜਾਨ ਬਚ ਜਾਂਦੀ ਬੱਚੇ ਦੀ?
ਬਿਲਕੁਲ ਜੀ, ਬਿਲਕੁਲ।